ਸਤਿਗੁਰਾਂ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਰੂਪ ਸਾਧ ਸੰਗਤ ਸਰਬੱਤ ਮਾਈ ਭਾਈ, ਇਸ ਸਮੇਂ ਦੇ ਦੌਰਾਨ ਉਸ ਵਿਛੜੀ ਹੋਈ ਆਤਮਾ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਪਰਸੋਂ ਰੋਜ਼ ਤੋਂ ਸਤਿਗੁਰੂ ਸਾਹਿਬ ਮਹਾਰਾਜ ਜੀ ਦਾ ਆਸਰਾ ਤੱਕ ਕੇ ਪਵਿੱਤਰ ਗੁਰਬਾਣੀਆਂ ਦੇ ਪ੍ਰਵਾਹ ਆਰੰਭ ਹੋਏ। ਹੁਣ ਆਪ ਜੀ ਨੇ ਇਸ ਸਮਾਗਮ ਤੋਂ ਉਪਰੰਤ ਜੋ ਸਤਿਗੁਰਾਂ ਦਾ ਫਰਮਾਨ ਆਇਆ ਹੈ, ਸਰਵਣ ਕੀਤਾ ਹੈ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਜੋ ਹੁਕਮ ਹੋਇਆ ਹੈ ਗੁਰੂ ਕੀ ਸਾਧ ਸੰਗਤ ਦੀ ਕੁਝ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨ ਤੋਂ ਪਹਿਲਾਂ ਨਿਮਾਣੇ ਨਿਤਾਣੇ ਮੂਰਖ ਜੀਵ ਦੀ ਹਾਜ਼ਰੀ ਪ੍ਰਵਾਨ ਕਰਨੀ ਕਿ ਸਾਨੂੰ ਇਹ ਕੁਝ ਬੋਲਣ ਵਾਸਤੇ, ਸੁਣਨ ਵਾਸਤੇ, ਮੰਨਣ ਵਾਸਤੇ ਮਹਾਰਾਜ ਗੁਰੂ ਕੀ ਸੰਗਤ ਸਮਰੱਥਾ ਬਖਸ਼ਿਸ਼ ਕਰੇ, ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ, ਆਪ ਜੀ ਨੇ ਜੋ ਸਰਵਣ ਕੀਤਾ ਹੈ ਮਹਾਰਾਜ ਦਾ ਫਰਮਾਨ, ਸਤਿਗੁਰੂ ਜੀ ਕਥਨ ਕਰਦੇ ਹਨ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ ਬਾਣੀ ਦੇ ਸੰਪਾਦਕ ਸ਼ਾਂਤੀ ਦੇ ਪੁੰਜ, ਕਿ ਉਹ ਆਪਣੇ ਬਿਰਦ ਨੂੰ ਕਿਵੇਂ ਸੰਭਾਲਦਾ ਹੈ। ਇਹਦੇ ਵਾਸਤੇ ਜੋ ਆਪ ਨੇ ਹੁਣੇ ਹੀ ਬਚਨ ਸਰਵਣ ਕੀਤੇ ਹਨ ਕਿ ਜਿਹੜਾ ਠਾਕੁਰ ਹੈ, ਠਾਕੁਰ ਤੋਂ ਭਾਵ ਜਿਹੜਾ ਮਾਲਕ ਹੈ, ਸਰਬ ਕਲਾ ਸਮਰੱਥ ਹੈ, ਜਿਹਨੂੰ ਕਿਹਾ ਜਾਂਦਾ ਹੈ ਤੂੰ ਠਾਕੁਰ ਤੁਮ ਪਏ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਰੇ ਸੰਸਾਰ ਦਾ ਮਾਲਕ ਹੈ। ਠਾਕੁਰ ਏਕ ਸਬਾਈ ਨਾਰ, ਬਾਕੀ ਸਾਰੀਆਂ ਇਸਤਰੀ ਰੂਪ ਰੂਹਾਂ ਉਹਦੀਆਂ ਬਖਸ਼ੀਆਂ ਹੋਈਆਂ ਹਨ, ਮਾਲਕ ਇੱਕ ਹੀ ਹੈ। ਤੇ ਜਿਹਨੂੰ ਉਹਦਾ ਜਨ ਬਣਨਾ ਆ ਜਾਂਦਾ ਹੈ, ਸੇਵਕ ਬਣਨਾ ਆ ਜਾਂਦਾ ਹੈ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ, ਤੇ ਉਹਦੇ ਤੇ ਫਿਰ ਐਸੀ ਰਹਿਮਤ ਕਰਦਾ ਹੈ, ਭਾਵੇਂ ਕਈ ਤਰ੍ਹਾਂ ਦਾ ਸਮਾਂ ਆ ਜਾਵੇ, ਉਹਨੂੰ ਹਰ ਦੁੱਖ ਦੀ ਘੜੀ ਤੋਂ ਬਚਾ ਲੈਂਦਾ ਹੈ। ਘੜੀ ਦੀ ਆਮ ਕਰਕੇ ਗਿਣਤੀ ਜਿਹੜੀ ਹੈ ਸਮੇਂ ਦੀ, ਉਹ ਵਿਚਾਰਵਾਨਾਂ ਨੇ ਚੌਵੀ ਮਿੰਟ ਦਾ ਸਮਾਂ ਦੱਸਿਆ ਹੈ, ਕਈਆਂ ਨੇ ਥੋੜ੍ਹਾ ਵੱਧ ਘੱਟ ਵੀ ਕਿਹਾ, ਪਰ ਆਮ ਕਰਕੇ ਚੌਵੀ ਮਿੰਟ ਦੀ ਘੜੀ ਮੰਨੀ ਜਾਂਦੀ ਹੈ। ਇੱਕ ਘੰਟੇ ਦੇ ਵਿੱਚ ਢਾਈ ਘੜੀਆਂ ਮੰਨੀਆਂ ਜਾਂਦੀਆਂ ਹਨ। ਤੇ ਸਿਆਣੇ ਕਹਿੰਦੇ ਸੁੱਖਾਂ ਦੇ ਭਾਵੇਂ ਯੁੱਗ ਲੰਘ ਜਾਣ, ਕੋਈ ਉਹ ਝੱਟ ਲੰਘ ਜਾਂਦੇ, ਕੋਈ ਮਹਿਸੂਸ ਨਹੀਂ ਹੁੰਦਾ ਸਮਾਂ ਖੁਸ਼ੀ ਦਾ।
ਪਰ ਔਖਾ ਜਿਹੜਾ ਸਮਾਂ ਹੈ ਉਹ ਤੇ ਇੱਕ ਸਵਾਸ ਵੀ ਕੱਟਣਾ ਬੜਾ ਔਖਾ ਹੋ ਜਾਂਦਾ ਹੈ। ਤੇ ਪਰਮੇਸ਼ਰ ਜਿਹਦੇ ਤੇ ਰਹਿਮਤ ਕਰੇ, ਜਿਹਨੇ ਉਹਦੇ ਬਚਨ ਨੂੰ ਸੱਤ ਕਰਕੇ ਮੰਨ ਲਿਆ, ਗੁਰੂ ਕੀ ਸ਼ਰਨ ਵਿੱਚ ਆ ਕਰਕੇ ਜੋ ਗੁਰ ਕਹੇ ਸੋਈ ਭਲ ਮੰਨ, ਤੇ ਫਿਰ ਉਹਦੇ ਤੇ ਰਹਿਮਤ ਹੋ ਜਾਂਦੀ ਹੈ। ਗੁਰੂ ਕੀ ਸਾਧ ਸੰਗਤ ਜੋ ਦੱਸਿਆ ਹੈ ਭਾਈ ਸਾਹਿਬ ਨੇ, ਪ੍ਰਧਾਨ ਹੋਣਾ ਨੇ ਕਿ ਭਾਈ ਜਿਨ੍ਹਾਂ ਨੇ ਬਚਨ ਮੰਨ ਲਿਆ, ਜਿਨ੍ਹਾਂ ਨਹੀਂ ਮੰਨਿਆ, ਇਸ ਪ੍ਰਥਾ ਗੁਰੂ ਕੀਆਂ ਸੰਗਤਾਂ ਜਾਣਦੀਆਂ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਮੇਂ ਦੇ ਦੌਰਾਨ ਸਰੀਰ ਕਰਕੇ ਜਦੋਂ ਸੰਗਤਾਂ ਤੇ ਬਖਸ਼ਿਸ਼ਾਂ ਕਰਦੇ ਹਨ, ਇੱਕ ਉਹਨਾਂ ਦਾ ਪ੍ਰੇਮੀ ਗੁਰੂ ਘਰ ਰੋਜ਼ ਆਉਂਦਾ ਹੈ, ਜਲ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ, ਤੇ ਉਹ ਆਪਣੀ ਮਰਜ਼ੀ ਦੇ ਨਾਲ ਕੋ ਸਮਾਂ ਬਿਤਾ ਕੇ ਤੇ ਚਲਿਆ ਜਾਂਦਾ ਹੈ। ਗੁਰੂ ਕੀਆਂ ਸੰਗਤਾਂ ਸਿੱਖ ਨੂੰ ਕਹਿੰਦੇ, ਭਾਈ ਕੁਝ ਸੇਵਾ ਕਰ ਲਿਆ ਕਰ। ਉਹ ਕਹਿੰਦਾ, ਤੁਹਾਨੂੰ ਗੁਰੂ ਘਰ ਦਾ ਜ਼ਿਆਦਾ ਪਤਾ, ਅਸੀਂ ਵੀ ਗੁਰੂ ਦੇ ਹੀ ਹਾਂ, ਤੁਹਾਨੂੰ ਮੇਰਾ ਕਾਹਦੀ ਚਿੰਤਾ ਹੈ, ਮੈਂ ਆਪੇ ਕਰ ਲਊਂ ਜਦੋਂ ਮੈਨੂੰ ਗੁਰੂ ਸਾਹਿਬ ਕਹਿਣਗੇ। ਜਦੋਂ ਕਹਿਣਾ ਉਹਨੇ ਇਸੇ ਤਰ੍ਹਾਂ ਹੀ ਕਹਿਣਾ। ਤੇ ਮਹਾਰਾਜ ਜੀ ਕੋਲ ਇੱਕ ਦਿਨ ਇਹ ਬਚਨ ਜਿਹੜਾ ਸੀ ਪਹੁੰਚ ਗਿਆ, ਭਾਵੇਂ ਅੰਤਰਜਾਮੀ ਤੇ ਅੱਗੇ ਹੀ ਸਭ ਕੁਝ ਜਾਣਦੇ ਹਨ, ਪਰ ਉਹਦਾ ਕਾਰਨ ਬਣਦਾ ਹੈ। ਸਿਆਣੇ ਕਹਿੰਦੇ ਤਿੰਨ ਇੱਥੇ ਗੱਲਾਂ ਰਲਦੀਆਂ ਹਨ, ਇੱਕ ਕਾਰਨ, ਇੱਕ ਘਟਨਾ, ਇੱਕ ਉਹਦਾ ਨਤੀਜਾ। ਉਹ ਕਾਰਨ ਦੇ ਨਾਲ ਉਹ ਸਾਰਾ ਸਬੱਬ ਬਣਦਾ ਹੈ। ਜਿਵੇਂ ਕਈ ਕਹਿ ਦਿੰਦੇ ਬਿਧੀ ਚੰਦ ਚੋਰੀ ਕੀਤੀ, ਧੰਨ ਬਹਾਦਰ ਬਾਬਾ ਬਿਧੀ ਚੰਦ ਜੀ ਜੇ ਇਸ ਪਾਸੇ ਨਾ ਆਉਂਦੇ ਤੇ ਇੱਥੋਂ ਤੱਕ ਇਤਿਹਾਸ ਜਿਹੜਾ ਸੀ ਉਹ ਨਹੀਂ ਸੀ ਬਣਨਾ। ਚਾਰਨ ਕਰੋ ਸ੍ਰੀ ਵਾਹਿਗੁਰੂ। ਉਹ ਕਾਰਨ ਐਸਾ ਬਣਦਾ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ। ਤੇ ਬਾਕੀ ਉਹ ਪਹਿਲੀ ਵਾਰ ਦੀ ਗੱਲ ਹੈ, ਪਹਿਲੀ ਵਾਰ ਹੀ ਐਸੀ ਸੰਗਤ ਵਿੱਚ ਗਿਆ ਤੇ ਜਿਹਨੂੰ ਪਰਮੇਸ਼ਰ ਨੇ ਬਚਾਉਣਾ ਹੋਵੇ ਮਾੜੇ ਕੰਮ ਤੋਂ, ਉਹਨੂੰ ਉੱਥੋਂ ਹੀ ਕੋਈ ਨਾ ਕੋਈ ਨਤੀਜਾ ਦੇ ਦਿੰਦਾ, ਠੋਕਰ ਵੱਜ ਜਾਂਦੀ ਹੈ ਤੇ ਉਹ ਆਪਣੇ ਸ਼ੁਭ ਰਸਤੇ ਨੂੰ ਪ੍ਰਾਪਤ ਕਰ ਲੈਂਦਾ ਹੈ। ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਜਦੋਂ ਇਹ ਬਚਨ ਕੀਤਾ, ਸਿੱਖਾਂ ਨੇ ਕਿਹਾ ਮਹਾਰਾਜ ਨੂੰ ਦੱਸ ਦਿੱਤਾ, ਕਹਿੰਦਾ ਚੰਗਾ ਜੇ ਗੁਰੂ ਸਾਹਿਬ ਕਹਿਣਗੇ ਮੈਂ ਆਪੇ ਉਹ ਕੰਮ ਕਰ ਲਵਾਂ, ਤੁਹਾਨੂੰ ਕੋਈ ਫਿਕਰ ਨਹੀਂ। ਸਮਾਂ ਐਸਾ ਆਇਆ, ਇੱਕ ਦਿਨ ਕਹਿਣ ਲੱਗਾ, ਮਹਾਰਾਜ ਵਾਰ-ਵਾਰ ਇਹ ਮੈਨੂੰ ਸੰਗਤਾਂ ਕਹਿੰਦੀਆਂ, ਮੈਂ ਕੀ ਕਰਾਂ? ਤੇ ਸੁਤੇ ਸਿੱਧ ਸਤਿਗੁਰਾਂ ਦਾ ਐਸਾ ਫਰਮਾਨ ਨਿਕਲਿਆ। ਹੁਣ ਇੱਥੇ ਜੋ ਗੁਰਬਾਣੀ ਦਾ ਫਰਮਾਨ, ਨਰ ਚਾਹਤ ਕਛ ਔਰ ਔਰੇ ਕੀ ਔਰੇ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਐਸਾ ਕਾਰਨ ਬਣਿਆ ਜਦੋਂ ਸਤਿਗੁਰਾਂ ਨੂੰ ਕਿਹਾ ਮੈਂ ਕੀ ਕਰਾਂ, ਤੇ ਮਹਾਰਾਜ ਕਹਿੰਦੇ ਤੂੰ ਇਉਂ ਕਰ, ਲੱਕੜਾਂ ਇਕੱਠੀਆਂ ਕਰਕੇ ਉਹਦੇ ਵਿੱਚ ਬੈਠ ਕੇ ਤੇ ਸੜ ਜਾ। ਚਰਨ ਕਰੋ ਸ੍ਰੀ ਵਾਹਿਗੁਰੂ।
ਹੁਣ ਬਚਨ ਤੇ ਹੋ ਗਿਆ, ਚਲਿਆ ਵੀ ਗਿਆ। ਇਹ ਜੰਗਲ ਦੀ ਧਰਤੀ ਸੀ, ਸਤਿਗੁਰਾਂ ਫਿਰ ਇੱਥੇ ਰਹਿਮਤ ਬਖਸ਼ੀ ਹੈ। ਤੇ ਉਸ ਵੇਲੇ ਲੱਕੜਾਂ ਇਕੱਠੀਆਂ ਕਰਕੇ ਚਿਖਾ ਬਾਲ ਲਈ ਤੇ ਉਹਦੇ ਆਲੇ ਦੁਆਲੇ ਤੁਰਿਆ ਫਿਰਦਾ, ਅੱਗ ਵਿੱਚ ਪੈਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਮੌਤ ਦਾ ਨਾਂ ਸੁਣਿਆ ਹੀ ਜੀਵ ਜਿਹੜਾ ਹੈ ਉਹ ਠਠੰਬਰ ਜਾਂਦਾ ਹੈ। ਧੰਨ ਉਹ ਲੋਕ ਹਨ ਜਿਨ੍ਹਾਂ ਨੇ ਸੰਸਾਰ ਤੇ ਆਉਣ ਤੋਂ ਪਹਿਲਾਂ ਹੀ ਇਹ ਸਭ ਕੁਝ ਜਾਣਕਾਰੀ ਪ੍ਰਾਪਤ ਕੀਤੀ ਕਿ ਜੋ ਆਇਆ ਉਹਨੇ ਜਾਣਾ ਹੈ। ਇਹ ਸਮੇਂ ਨੂੰ ਸਦਾ ਚੇਤੇ ਰੱਖਣਾ ਹੈ। ਗੁਰਬਾਣੀ ਦਾ ਫਰਮਾਨ, ਨਿਕਟ ਬੁੱਝੈ ਸੋ ਬੁਰਾ ਕਿਉ ਕਰੇ। ਜਿਹੜਾ ਮੌਤ ਤੇ ਪਰਮੇਸ਼ਰ ਨੂੰ ਸਦਾ ਯਾਦ ਰੱਖੇਗਾ, ਕਦੇ ਵੀ ਗਲਤ ਕੰਮ ਨਹੀਂ ਕਰ ਸਕਦਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਸ ਕਰਕੇ ਗੁਰੂ ਕੀ ਸਾਧ ਸੰਗਤ, ਉਹਦਾ ਹੁਣ ਇਹ ਮਨ ਦੇ ਵਿੱਚ ਚੱਕਰ ਚੱਲਦਾ ਕਿ ਮੈਂ ਕੀ ਕਰਾਂ, ਨਾ ਬਚਨ ਮੰਨਿਆ ਤਾਂ ਵੀ ਝੂਠਾ ਹਾਂ ਤੇ ਅੱਗ ਵਿੱਚ ਕਿਵੇਂ ਪਵਾਂ। ਇੰਨੇ ਚਿਰ ਨੂੰ ਐਸੀ ਘਟਨਾ ਵਾਪਰੀ, ਇੱਕ ਚੋਰ ਚੋਰੀ ਕਰਕੇ ਲਿਆਇਆ ਮਾਲ ਸਬਾਬ ਨੂੰ ਕਿਤੇ ਮਿਲਿਆ ਤੇ ਮਗਰ ਉਹਦੇ ਵਾਰ ਲੱਗੀ ਹੋਈ ਹੈ। ਉਹ ਭੱਜਾ ਆਉਂਦਾ ਇਸ ਰਸਤੇ ਜੰਗਲ ਦੇ ਵਿੱਚ ਦੇ, ਉਹਨੇ ਵੇਖਿਆ ਕਿ ਇਹ ਕੋਈ ਗੁਰੂ ਘਰ ਦਾ ਪ੍ਰੇਮੀ ਜਾਪਦਾ ਹੈ। ਉਹਨੂੰ ਪੁੱਛਿਆ, ਭਾਈ ਕੀ ਕਾਰਨ ਤੂੰ ਅੱਗ ਦੇ ਲਾਗੇ ਕੀ ਕਰਦਾ ਹੈ? ਹੋਰ ਕੋਈ ਸਾਨੂੰ ਇੱਥੇ ਸਮਝ ਨਹੀਂ ਲੱਗੀ, ਕੋਈ ਐਸਾ ਇਹ ਕੀ ਬਹਾਨਾ ਹੈ? ਕਹਿਣ ਲੱਗਾ, ਭਾਈ ਕੁਛ ਨਾ ਪੁੱਛੋ, ਮੈਨੂੰ ਆਮ ਗੁਰੂ ਕੇ ਸਿੱਖ ਕਹਿੰਦੇ ਤੂੰ ਸੇਵਾ ਕਰਿਆ ਕਰ, ਤੇ ਮੈਂ ਕਹਿ ਦਿੰਦਾ ਸਾਂ ਜਦੋਂ ਗੁਰੂ ਕਹਿਣਗੇ ਮੈਂ ਕਰਾਂਗਾ। ਤੇ ਹੁਣ ਅੱਜ ਐਸਾ ਕਾਰਨ ਬਣਿਆ, ਗੁਰੂ ਨੇ ਕਿਹਾ ਜਾ ਅੱਗ ਦੇ ਵਿੱਚ ਪੈ ਕੇ ਸੜ ਜਾ, ਤੇ ਮੇਰਾ ਹੁਣ ਮਰਨ ਨੂੰ ਜੀਅ ਨਹੀਂ ਕਰਦਾ। ਹੁਣ ਵੇਖੋ, ਉਹ ਗੁਰੂ ਘਰ ਰੋਜ਼ ਆਉਣ ਵਾਲਾ ਤੇ ਚੋਰ ਜਿਹੜਾ ਸੀ ਉਹ ਮਾੜੇ ਕਰਮ ਚੋਂ ਆਇਆ, ਪਰ ਇਹ ਪਰਮੇਸ਼ਰ ਜਾਣਦਾ ਕਿਹਨੂੰ ਉਹਨੂੰ ਕਿਹੜੇ ਵੇਲੇ ਉਹਦੇ ਕਰਮ ਬਦਲ ਦੇਣੇ ਹਨ। ਗੁਰੂ ਕੀ ਸਾਧ ਸੰਗਤ, ਚੋਰ ਨੇ ਸੋਚਿਆ ਕਿ ਜੇ ਵਾਰ ਮਗਰ ਆ ਗਈ ਮੈਨੂੰ ਉਹਨਾਂ ਛੱਡਣਾ ਵੀ ਨਹੀਂ, ਪਤਾ ਨਹੀਂ ਕਿਹੋ ਜਿਹੀ ਮਾਰ ਕੁੱਟ ਪਵੇ, ਕੀ ਸਜ਼ਾ ਮਿਲੇ। ਉਹਨੂੰ ਕਹਿਣ ਲੱਗਾ, ਭਾਈ ਤੂੰ ਮੈਨੂੰ ਗੁਰੂ ਦੇ ਬਚਨ ਜਿਹੜੇ ਉਹ ਮੈਨੂੰ ਦੇ ਦੇ ਤੇ ਜੋ ਕੁਝ ਮੇਰੇ ਕੋਲ ਇਹ ਤੂੰ ਲੈ ਕੇ ਆਪਣੀਆਂ ਮੌਜਾਂ ਕਰ, ਤੂੰ ਜ਼ਰੂਰ ਅੱਗ ਵਿੱਚ ਪੈਣਾ ਹੈ। ਉਹਨੇ ਸੋਚਿਆ ਗੁਰੂ ਦੇ ਬਚਨ ਦੇ ਨਾਲ ਮੈਂ ਖਤਮ ਵੀ ਹੋ ਜਾਵਾਂਗਾ ਤੇ ਤਾਂ ਵੀ ਮੇਰੀ ਚੁਰਾਸੀ ਕੱਟੀ ਜਾਵੇਗੀ, ਜਿਨ੍ਹਾਂ ਨੂੰ ਭਰੋਸਾ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਸੋ ਐਸਾ ਕਾਰਨ ਬਣਿਆ, ਉਹ ਦਵਾ ਦਵ ਉਹਦੇ ਕੋਲੋਂ ਲੈ ਕੇ ਸਮਾਨ ਚੋਰੀ ਦਾ ਤੇ ਕਿਹਾ ਮੈਨੂੰ ਗੁਰੂ ਨੇ ਆਹ ਬਚਨ ਕੀਤਾ ਤੈਨੂੰ ਦਿੱਤਾ, ਤੇ ਆਪ ਭੱਜ ਗਿਆ ਤੇ ਮਗਰੋਂ ਬਾਹਰ ਆ ਗਈ। ਤੇ ਉਹ ਜਿਹੜਾ ਗੁਰੂ ਕਾ ਸਿੱਖ ਬਚਨ ਬਦਲਣ ਵਾਲਾ ਸੀ ਉਹ ਕਾਬੂ ਆ ਗਿਆ। ਤੇ ਉਸ ਵੇਲੇ ਗੁਰੂ ਕੀ ਸਾਧ ਸੰਗਤ, ਉਹ ਜੋ ਚੋਰ ਦੇ ਨਾਲ ਹੋਣਾ ਸੀ ਉਹਨੂੰ ਉਹ ਲੇਖਾ ਭੁਗਤਣਾ ਪਿਆ। ਤੇ ਜਿਹਨੇ ਗੁਰੂ ਦੇ ਬਚਨ ਨੂੰ ਮਨ ਵਿੱਚ ਵਸਾ ਲਿਆ, ਕਈ ਵਾਰ ਅਸੀਂ ਕਹਿੰਦੇ ਸਾਨੂੰ ਨਹੀਂ ਕਿਹਾ ਫਲਾਣੇ ਨੂੰ ਕਿਹਾ ਹੈ।
ਜ਼ਿਕਰ ਆਉਂਦਾ ਹੈ, ਬਾਬਾ ਨੰਦ ਸਿੰਘ ਜੀ ਵੇਲੇ ਕੁਝ ਸਿੱਖਾਂ ਪ੍ਰੇਮੀਆਂ ਕਿਹਾ, ਮਹਾਰਾਜ ਮਹਾਂਪੁਰਖੋ, ਜਦੋਂ ਹੁਕਮਨਾਮਾ ਮਿਲਦਾ ਹੈ ਉਸ ਵੇਲੇ ਕਈਆਂ ਨੇ ਆਪਣੇ ਕੋਈ ਹੋਰ ਕਾਰਜ ਵਾਸਤੇ ਪੁੱਛਣਾ ਹੁੰਦਾ ਹੈ, ਕਈ ਆਮ ਸੰਗਤ ਵਿੱਚ ਸਮੁੱਚੇ ਤੌਰ ਤੇ ਸੁਣਦੇ ਹਨ, ਤੇ ਉਹ ਹੁਕਮਨਾਮਾ ਕਿਹਨਾਂ ਕਿਹਨਾਂ ਤੇ ਅਸਰ ਕਰਦਾ ਹੈ? ਤੇ ਮਹਾਂਪੁਰਖ ਕਹਿਣ ਲੱਗੇ, ਭਾਈ ਜਿਨ੍ਹਾਂ ਨੇ ਮੰਨ ਲਿਆ। ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਸੋ ਇਸ ਪ੍ਰਕਾਰ ਜਿਹਨੇ ਬਚਨ ਮੰਨ ਲਿਆ ਉਹ ਚੁਰਾਸੀ ਤੋਂ ਰਹਿਤ ਹੋ ਗਿਆ, ਤੇ ਜਿਹਨੇ ਨਹੀਂ ਮੰਨਿਆ ਗੁਰੂ ਘਰ ਰਹਿੰਦਾ ਹੋਇਆ ਵੀ ਆਪਣੇ ਜੀਵਨ ਨੂੰ ਵਿਅਰਥ ਗਵਾ ਕੇ ਚਲਿਆ ਗਿਆ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਹੁਣ ਇੱਥੇ ਜੋ ਬਚਨ ਦੇ ਵਿੱਚ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਇੱਕ ਹੁੰਦਾ ਬਿਰਧ, ਇੱਕ ਹੁੰਦਾ ਬਿਰਦ। ਬਿਰਧ ਕਿਹਾ ਜਾਂਦਾ ਹੈ ਵੱਡੀ ਅਵਸਥਾ ਵਾਲੇ ਨੂੰ, ਬਜ਼ੁਰਗ ਨੂੰ, ਤੇ ਬਿਰਦ ਐਸਾ ਹੈ ਜੋ ਉਹਦਾ ਨਿਯਮ ਹੈ, ਕਾਨੂੰਨ ਹੈ, ਪਰਮੇਸ਼ਰ ਦਾ ਸੁਭਾਅ ਹੈ, ਉਹਦੇ ਅਨੁਸਾਰ ਜੋ ਉਹਦਾ ਸਦਾ ਹੀ ਧਿਆਨ ਰੱਖਦਾ ਹੈ ਤੇ ਪਰਮੇਸ਼ਰ ਕਈ ਗੁਣਾ ਵੱਧ ਉਹਦਾ ਚੇਤਾ ਰੱਖਦਾ ਹੈ। ਜਿਵੇਂ ਆਪਾਂ ਕਿਸੇ ਸੱਜਣ ਮਿੱਤਰ ਰਿਸ਼ਤੇਦਾਰ ਨੂੰ ਯਾਦ ਕਰੀਏ, ਉਹ ਕਈ ਵਾਰ ਸਾਡੇ ਨਾਲ ਵੀ ਜ਼ਿਆਦਾ ਪ੍ਰੇਮ ਕਰਦਾ ਹੈ। ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ, ਸਤਿਗੁਰਾਂ ਨੇ ਇਹ ਵੇਖਣਾ ਹੁੰਦਾ ਹੈ, ਪਰਮੇਸ਼ਰ ਨੇ ਇਹ ਵੇਖਣਾ ਹੁੰਦਾ ਕਿ ਸਾਡੇ ਵਾਲੇ ਦਾ ਧਿਆਨ ਹੈ ਜਾਂ ਹੋਰ ਕਿਤੇ ਹੈ। ਇੱਕ ਮਹਾਂਪੁਰਖ ਦਾ ਸੱਜਣ ਦਾ ਬਚਨ ਹੈ ਕਿ ਜਿਹੜੇ ਅਸਲ ਸੰਤ ਮਹਾਂਪੁਰਖ ਹੁੰਦੇ ਹਨ, ਉਹਨਾਂ ਦੇ ਕੋਲ ਜਦੋਂ ਪ੍ਰੇਮੀ ਜਾਂਦੇ, ਸਭ ਤੋਂ ਪਹਿਲਾਂ ਉਹਨਾਂ ਦੇ ਹਿਰਦੇ ਵਿੱਚ ਤੀਰ ਮਾਰਦੇ। ਉਹ ਵੇਂਹਦੇ ਤੇ ਹਿਰਦੇ ਵਿੱਚ ਕੀ ਹੈ, ਪੈਰਾਂ ਤੋਂ ਲੈ ਕਰਕੇ ਸਿਰ ਤੱਕ ਵੇਖ ਲੈਂਦੇ ਜੋ ਸੰਗਤ ਆਉਂਦੀ, ਮਾਈ ਭਾਈ ਇਹ ਬਾਹਰੋਂ ਕੀ ਬਣ ਕੇ ਆਇਆ, ਕੀ ਤਾਂ ਕਹਿ ਰਿਹਾ ਹੈ, ਕੀ ਵੇਖਦਾ ਤੇ ਇਹਦੇ ਅੰਦਰ ਕੀ ਹੈ। ਜਿਨ ਮੁਖ ਹੋਰ ਮਨ ਹੋਰ ਸੇ ਕਾਂਢੇ ਕੱਚਿਆ। ਇਸ ਪ੍ਰਕਾਰ ਜਿਨ੍ਹਾਂ ਦੇ ਮਨ ਦੇ ਵਿੱਚ ਅਸਲ ਭਾਵਨਾ ਹੈ, ਜੋ ਸਿਆਣਿਆਂ ਦਾ ਕਥਨ ਹੈ ਕਿ ਅਰਦਾਸ ਉਹ ਲੇਖੇ ਵਿੱਚ ਆਉਂਦੀ ਜੋ ਮਨੋਂ ਕੀਤੀ ਜਾਂਦੀ ਹੈ, ਪਰ ਮੁਸ਼ਕਲ ਇਹ ਹੈ ਐਸੀ ਅਰਦਾਸ ਮੁਸ਼ਕਲ ਦੇ ਨਾਲ ਹੁੰਦੀ ਹੈ, ਕਿਸੇ ਭਾਗਾਂ ਵਾਲੇ ਕੋਲ ਉਹ ਐਸੀ ਪਰਮੇਸ਼ਰ ਬਣਤ ਬਣਾਉਂਦਾ ਹੈ, ਉਹ ਕਦੇ ਵਿਅਰਥ ਨਹੀਂ ਜਾਂਦੀ। ਜਿਵੇਂ ਬਾਬਾ ਦੀਪ ਸਿੰਘ ਵਰਗੇ ਮਹਾਂਪੁਰਖਾਂ ਨੇ ਬਚਨ ਕੀਤਾ ਤੇ ਭਾਵੇਂ ਸੰਸਾਰ ਤੋਂ ਉਹਨਾਂ ਦਾ ਸਰੀਰ ਜਿਹੜਾ ਸੀ ਉਹ ਉਹਦਾ ਭਾਵ ਜਿਹੜਾ ਬਦਲ ਚੁੱਕਾ ਸੀ ਪ੍ਰਭਾਵ, ਪਰ ਸਤਿਗੁਰਾਂ ਦੀ ਬਾਣੀ ਕਹਿੰਦੀ ਪ੍ਰਭ ਭਾਵੇ ਬਿਨ ਸਾਸ ਤੇ ਰਾਖੇ। ਅੱਜ ਦੇ ਵਿਦਵਾਨ ਕਹਿੰਦੇ ਜੀ ਨਹੀਂ, ਉਹਨਾਂ ਦਾ ਸੀਸ ਨਹੀਂ ਲੱਥਾ ਸੀ, ਉਹ ਸੱਟ ਜ਼ਖਮ ਜ਼ਰੂਰ ਹੋਇਆ ਸੀ, ਫੱਟ ਲੱਗਾ ਸੀ, ਪਰ ਜੇ ਇਹ ਗੱਲ ਨਹੀਂ ਹੋ ਸਕਦੀ ਤੇ ਬਾਣੀ ਕਹਿੰਦੀ ਸਤਿਗੁਰ ਮੇਰਾ ਮਾਰ ਜੀਵਾਲੇ, ਸਤਿਗੁਰ ਮੇਰਾ ਸਰਬ ਪ੍ਰਤਪਾਲੇ।
ਗੁਰੂ ਕੋਲੇ ਸਮਰੱਥਾ ਹੈ, ਕਿਉਂਕਿ ਗੁਰੂ ਤੇ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ ਹੈ। ਨਿਰਗੁਣ ਤੇ ਸਰਗੁਣ ਦਾ ਜ਼ਰੂਰ ਇਹ ਕਿਹਾ ਜਾਂਦਾ ਹੈ ਭਾਵ। ਇਸ ਕਰਕੇ ਗੁਰੂ ਕੀ ਸਾਧ ਸੰਗਤ, ਸਤਿਗੁਰੂ ਜੀ ਕਹਿੰਦੇ ਫਿਰ ਆਪਣੇ ਸੇਵਕਾਂ ਨੂੰ ਔਖੇ ਸਮੇਂ ਤੋਂ ਬਚਾ ਲੈਂਦਾ ਹੈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਕਈ ਵਾਰ ਅਸੀਂ ਦੇਈ ਕਹਿੰਦੇ ਹਾਂ, ਔਖੀ ਘੜੀ ਨਾ ਦੇਖਣ ਦੇਈ, ਉਹ ਹੁੰਦਾ ਆਉਣ ਵਾਲਾ ਸਮਾਂ। ਤੇ ਜੇ ਦੇਈ ਕਰਕੇ ਪਾਠ ਕਰੀਏ ਕਿ ਪਿਛਲੇ ਸਮੇਂ ਵਿੱਚ ਉਹਨੇ ਹਰ ਥਾਂ ਤੇ ਬਚਾਇਆ ਹੈ। ਪਰਮੇਸ਼ਰ ਨੇ ਆਪਣੇ ਸੇਵਕਾਂ ਦੀ ਪੈਜ ਰੱਖੀ ਹੈ। ਤੇ ਫਿਰ ਉਹ ਸਵਾਸ ਸਵਾਸ ਆਪਣੇ ਸੇਵਕਾਂ ਦੀ ਰੱਖਿਆ ਕਰਦਾ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਜਹ ਜਹ ਕਾਜ ਕਿਰਤ ਸੇਵਕ ਕੇ, ਤਹਾਂ ਤਹਾਂ ਉਠ ਧਾਵੈ। ਜਿਵੇਂ ਸੇਵਕ ਆਪਣੇ ਕੰਮ ਵਾਸਤੇ ਤੁਰਦਾ ਹੈ ਤੇ ਪਰਮੇਸ਼ਰ ਉਹਦੇ ਨਾਲ ਨਾਲ ਭੱਜ ਭੱਜ ਕੇ ਮਿਲਦਾ। ਜੇ ਬੱਚੇ ਦੇ ਨਾਲ ਮਾਂ ਪਿਓ ਨਾਲ ਨਾਲ ਤੁਰਦੇ, ਕਿਤੇ ਡਿੱਗ ਨਾ ਪਏ, ਕੋਈ ਗਲਤੀ ਨਾ ਕਰ ਲਵੇ, ਐਵੇਂ ਪਰਮੇਸ਼ਰ ਆਪਣੇ ਪਿਆਰਿਆਂ ਨੂੰ ਬਚਾਉਂਦਾ। ਨੂੰ ਭਗਤ ਵਛਲ ਤਾਂ ਹੀ ਕਹਿੰਦੇ ਹਨ, ਜਿਹਨੇ ਗਾਂ ਨੂੰ ਵੱਛਾ ਪਿਆਰਾ ਹੈ ਤੇ ਪਰਮੇਸ਼ਰ ਨੂੰ ਭਗਤ ਪਿਆਰੇ ਹਨ। ਸੋ ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਸਾਡਾ ਉਹਦੀ ਕਿਰਪਾ ਦੇ ਨਾਲ ਜਿਹੜਾ ਮਨ ਹੈ, ਚਿੱਤ ਹੈ, ਉਹਦੇ ਨਾਲ ਜੁੜਿਆ ਹੋਇਆ ਹੈ। ਗੱਲ ਚਿੱਤ ਤੋਂ ਆਉਣੀ ਹੈ। ਭਗਤ ਕਬੀਰ ਜੀ ਨੂੰ ਕਹਿਣ ਲੱਗੇ, ਤੈਨੂੰ ਇੰਨੀਆਂ ਸਜ਼ਾ ਦੇ ਰਹੇ ਵਿਰੋਧੀ ਜਿਹੜੇ ਹਨ ਸਾਕਤ ਪੁਰਸ਼, ਤੁਹਾਨੂੰ ਡਰ ਨਹੀਂ ਆਉਂਦਾ? ਉਹਨਾਂ ਕਿਹਾ, ਮਨ ਨਾ ਡਰੇ ਤਨ ਕਾਹੇ ਕੋ ਡਰਾਏ। ਕਿਉਂਕਿ ਮਨ ਜਿਹਦਾ ਗੁਰੂ ਨਾਲ ਜੁੜਿਆ ਹੈ ਤੇ ਤਨ ਨੂੰ ਕਾਹਦਾ ਡਰ ਹੈ? ਪਹਿਲਾਂ ਮਨ ਡਰਦਾ ਹੈ, ਫਿਰ ਸਰੀਰ ਕੰਬਦਾ ਹੈ। ਸਾਨੂੰ ਡਰ ਕਾਹਦੇ ਆਉਂਦੇ ਹਨ? ਸਾਨੂੰ ਹਉਮੈ ਦੇ ਤੇ ਸਾਨੂੰ ਪਾਪਾਂ ਦਾ ਡਰ ਹੈ। ਸੋ ਡਰੇ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਤੇ ਫਿਰ ਕਹਿੰਦੇ ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਉਹ ਪਰਮੇਸ਼ਰ ਐਸਾ ਹੈ, ਸ਼ੁਰੂ ਤੋਂ ਲੈ ਕਰਕੇ ਤੇ ਅਖੀਰਲੇ ਸਵਾਸਾਂ ਤੱਕ ਸਾਸ ਉਹ ਸਵਾਸ ਸਾਥ ਨਿਭਾ ਦਿੰਦਾ, ਐਸਾ ਹੋਰ ਕੋਈ ਨਹੀਂ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਹੋਰ ਕਿਸੇ ਕੋਲ ਪਾਵਰ ਨਹੀਂ ਇੱਥੋਂ ਤੱਕ ਸਾਥ ਨਿਭਾਉਣ ਦੀ। ਤੇ ਸਤਿਗੁਰੂ ਜੀ ਕਹਿੰਦੇ ਹਨ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਹਮਾਇ ਸਹਾਈ, ਧੰਨ ਹਮਾਰਾ ਮੀਤ। ਉਹ ਸਾਡਾ ਮਿੱਤਰ ਧੰਨ ਹੈ। ਸੱਚਾ ਮਿੱਤਰ ਉਹ ਕਿਹਾ ਜਾਂਦਾ ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ, ਉੱਥੇ ਮਿੱਤਰ ਨਾਲ ਹੋਣ। ਸੋ ਐਸਾ ਉਹ ਪਰਮੇਸ਼ਰ ਜਿਹੜਾ ਹੈ, ਉਹਦਾ ਸਰਗੁਣ ਰੂਪ ਗੁਰੂ ਹਨ। ਤੇ ਇਸ ਕਰਕੇ ਗੁਰੂ ਕੀ ਸਾਧ ਸੰਗਤ ਸਤਿਗੁਰੂ ਜੀ ਕਥਨ ਕਰਦੇ ਹਨ, ਮਨ ਬਿਲਾਸ ਭੈ ਸਾਹਿਬ ਕੇ ਅਚਰਜ ਦੇਖ ਵਡਾਈ। ਕਹਿੰਦੇ ਵੇਖੋ ਹੈਰਾਨੀ ਦੀ ਗੱਲ ਹੈ, ਉਹਦੀ ਸਿਫਤ ਉਹਦੀ ਉਪਮਾ ਕਿੱਡੀ ਵੱਡੀ ਹੈ। ਇਹ ਮਨ ਵਿੱਚ ਛੇਤੀ ਇਸ ਗੱਲ ਦੀ ਸਮਝ ਨਹੀਂ ਆਉਂਦੀ, ਉਹਦੇ ਕੌਤਕਾਂ ਨੂੰ ਉਹ ਹੀ ਜਾਣਦਾ ਹੈ। ਕਿਉਂਕਿ ਜਿਹੜੀ ਗੱਲ ਮਨੁੱਖ ਕਹਿੰਦਾ ਨਹੀਂ ਹੋ ਸਕਦੀ, ਉਹ ਕਰਕੇ ਵਿਖਾ ਦਿੰਦਾ, ਤੇ ਜਿਹੜਾ ਮਨੁੱਖ ਕਹਿੰਦਾ ਆਹ ਹੋਵੇਗਾ, ਉਹਨੂੰ ਬਦਲ ਵੀ ਦਿੰਦਾ ਹੈ। ਉਹਦੇ ਵਿੱਚ ਇੰਨੀ ਤਾਕਤ ਹੈ।
ਅਸੀਂ ਕਈ ਵਾਰ ਕਹਿ ਦਿੰਦੇ ਹਾਂ, ਜਿਵੇਂ ਇੱਕ ਦਿਨ ਇੱਕ ਪ੍ਰੇਮੀ ਕਹਿ ਰਿਹਾ ਸੀ ਕਿ ਧੰਨ ਗੁਰੂ ਅਮਰਦਾਸ ਦੇ ਬਾਰੇ ਕਿਹਾ ਜਾਂਦਾ ਜੀ, ਉਹ ਜਲ ਗੁਰੂ ਅੰਗਦ ਸਾਹਿਬ ਵਾਸਤੇ ਦਰਿਆ ਦੇ ਵਿੱਚੋਂ ਲਿਆਉਂਦੇ ਰਹੇ। ਰੋਜ਼ ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਜਾਣਾ, ਗੁਰੂ ਵੱਲੇ ਮੁੱਖ ਰੱਖ ਕੇ ਬੜੀ ਕਠਿਨ ਘਾਲਣਾ ਘਾਲੀ ਬਿਰਧ ਅਵਸਥਾ ਵਿੱਚ। ਉਹ ਕਹਿੰਦਾ ਮੈਂ ਨਹੀਂ ਮੰਨਦਾ, ਇੰਨਾ ਬਜ਼ੁਰਗ ਤੇ ਇੱਕ ਹੱਥ ਸੋਟੀ ਹੁੰਦੀ ਹੈ ਤੇ ਉਹ ਹੋਰ ਸਹਾਰਾ ਕੰਧ ਦਾ ਲੈ ਕੇ ਤੁਰਦਾ ਜਾਂ ਕਿਸੇ ਕੋਲ ਪਾਣੀ ਮੰਗਾ ਲੈਂਦਾ ਹੋਵੇਗਾ। ਉਹਨੂੰ ਇਹ ਨਹੀਂ ਪਤਾ ਵੀ ਗੁਰੂ ਸਾਡੇ ਵਰਗਾ ਕਿ ਗੁਰੂ ਪਰਮੇਸ਼ਰ ਹੈ। ਅਸੀਂ ਕਿੰਤੂ ਪਰੰਤੂ ਕਰ ਲੈਂਦੇ ਹਾਂ ਆਪਣੀਆਂ ਸੋਚਾਂ ਅਨੁਸਾਰ, ਪਰ ਉਹਨੂੰ ਕੌਣ ਜਾਣ ਸਕਦਾ? ਏਵਡ ਉੱਚਾ ਹੋਵੇ ਕੋਏ ਤਿਸ ਉੱਚੇ ਕੋ ਜਾਣੇ ਸੋਏ। ਸੋ ਇਸ ਕਰਕੇ ਕਹਿੰਦੇ ਹਨ, ਐਸਾ ਜਿਹੜਾ ਪਰਮੇਸ਼ਰ ਹੈ, ਮਨ ਬਿਲਾਸ ਭੈ ਸਾਹਿਬ ਕੀ ਅਚਰਜ ਦੇਖ ਵਡਾਈ। ਉਹਨੂੰ ਜਦੋਂ ਤਰਸ ਆਉਂਦਾ ਹੈ, ਰਹਿਮਤ ਕਰਦਾ ਹੈ, ਤੇ ਜਿਵੇਂ ਭੋਗ ਵਿਲਾਸ ਇਹਨੂੰ ਬਖਸ਼ੇ ਨਾ ਹਰ ਤਰ੍ਹਾਂ ਦੇ ਪਰਮੇਸ਼ਰ ਨੇ ਪਹਿਨਣ ਵਾਸਤੇ, ਖਾਣ ਵਾਸਤੇ ਸੁੱਖ ਸਹੂਲਤਾਂ ਦਿੱਤੀਆਂ ਹਨ, ਤੇ ਇਸੇ ਪ੍ਰਕਾਰ ਫਿਰ ਉਹ ਆਪਣੇ ਸੇਵਕਾਂ ਤੇ ਰਹਿਮਤ ਕਰਕੇ ਉਹਨਾਂ ਨੂੰ ਨਦਰੀ ਨਦਰ ਨਿਹਾਲ ਕਰ ਦਿੰਦਾ। ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਤੇ ਸਤਿਗੁਰੂ ਜੀ ਕਹਿੰਦੇ ਫਿਰ ਕਦੋਂ ਇਹ ਗੱਲ ਬਣੇਗੀ, ਪਹਿਲਾਂ ਉਹਨੂੰ ਯਾਦ ਕਰੀਏ, ਕਿਉਂਕਿ ਸਤਿਗੁਰਾਂ ਦਾ ਫਰਮਾਨ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੇ ਉਤਰੇ ਚਿੰਦ। ਜਿਹੜਾ ਸਵਾਸ ਸਵਾਸ ਕਦੀ ਵੀ ਉਹਨੂੰ ਭੁੱਲਦਾ ਨਹੀਂ, ਖਾਣ ਪੀਣ ਲੱਗਿਆ ਕਦੇ ਉਹਨੂੰ ਜਾ ਭੁੱਲਦਾ ਨਹੀਂ, ਕੱਪੜਾ ਪਹਿਨਣ ਲੱਗਿਆ ਭੁੱਲਦਾ ਨਹੀਂ, ਕਿਸੇ ਕੰਮ ਦੇ ਵਿੱਚ ਉਹਨੂੰ ਭੁੱਲਦਾ ਨਹੀਂ, ਤੇ ਫਿਰ ਉਦੋਂ ਵੀ ਹਰ ਤਰ੍ਹਾਂ ਉਹਦੀ ਸਹਾਇਤਾ ਕਰਦਾ ਹੈ। ਬਾਲ ਸਖਾਈ ਭਗਤਨ ਕੋ ਮੀਤ। ਇਸ ਕਰਕੇ ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਦੇ ਕੋਲੋਂ ਇਹ ਮੰਗੀਏ, ਮਹਾਰਾਜ ਅਸੀਂ ਤੇ ਕੁਝ ਨਹੀਂ ਕਰ ਸਕਦੇ, ਤੂੰ ਸਾਡੇ ਤੇ ਰਹਿਮਤ ਕਰ, ਸਾਡੀ ਬੇਨਤੀ ਤੇਰੀ ਕਿਰਪਾ ਨਾਲ ਅਸੀਂ ਉਹ ਵੀ ਨਹੀਂ ਕਰ ਸਕਦੇ, ਤੂੰ ਕਰਾਵੇਂ ਤੇ ਬੇਨਤੀ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸੋ ਗੁਰੂ ਕੀ ਸਾਧ ਸੰਗਤ ਦੇ ਫਰਮਾਨ ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤਾ ਹੈ, ਇਹਦੀ ਵਿਚਾਰ ਤੇ ਜਿਨ੍ਹਾਂ ਦੀ ਬਾਣੀ ਹੈ ਉਹੀ ਜਾਣਦੇ ਹਨ, ਪਰ ਜਿੰਨੀ ਕੁ ਉਹਨਾਂ ਨੇ ਬਖਸ਼ਿਸ਼ ਕੀਤੀ, ਗੁਰੂ ਕੀ ਸੰਗਤ ਦੀ ਰਹਿਮਤ ਹੋਈ, ਉਹਦੇ ਅਨੁਸਾਰ ਸਿੱਧੇ ਸਾਦੇ ਇਹ ਜੋ ਬਚਨ ਆਪ ਜੀ ਨੇ ਗੁਰੂ ਕੇ ਸਰਵਣ ਕੀਤੇ ਹਨ, ਅਣਜਾਣ ਜੀਵ ਦੇ ਕੋਲੋਂ ਬੇਅੰਤ ਭੁੱਲਾਂ ਹੋਈਆਂ। ਇੰਨੇ ਸਮੇਂ 'ਚ ਇੰਨਾ ਕੁਝ ਕਹਿੰਦਿਆਂ ਗੁਰੂ ਕੀ ਸਾਧ ਸੰਗਤ ਸਤਿਗੁਰੂ ਬਖਸ਼ਣ ਯੋਗ ਹੋ। ਸਤਿਗੁਰੂ ਕਿਰਪਾ ਕਰਨ ਵਿਛੜੀ ਆਤਮਾ ਨੂੰ ਆਪਦੇ ਚਰਨਾਂ ਨਾਲ ਜੋੜ ਕੇ ਰੱਖਣਾ, ਪਰਿਵਾਰ ਦੀ ਚੜ੍ਹਦੀ ਕਲਾ ਰੱਖਣਾ, ਆਈ ਸੰਗਤ ਦੀ ਤਨ ਮਨ ਧਨ ਕਰਕੇ ਹਾਜ਼ਰੀ ਪ੍ਰਵਾਨ ਕਰਨਾ। ਤੇ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ, ਉਪਰੰਤ ਸੇਵਕ ਪਰਿਵਾਰ ਵੱਲੋਂ ਜਥਾ ਸ਼ਕਤ ਗੁਰੂ ਕਾ ਜੋ ਲੰਗਰ ਪਰ ਲੰਗਰ ਕਹਿਣਾ ਪੈਂਦਾ ਹੈ ਤੇ ਆਪ ਨੇ ਸੁਣ ਹੀ ਲਿਆ ਹੈ ਕਿ ਲੰਗਰ ਉਹਨੂੰ ਕਿਹਾ ਜਾਂਦਾ ਜਿਹੜੀ ਮਰਜ਼ਾਦਾ ਵਾਲਾ। ਇੱਥੇ ਹੁਣ ਕਈ ਕਹਿ ਦਿੰਦੇ ਜੀ ਸਾਡੀ ਤਖੀਏ ਦੇ ਵਿੱਚ ਅਰਦਾਸ ਕਰੋ, ਲੰਗਰ ਦੀ ਅਰਦਾਸ ਕਰ ਦਿਓ, ਭੋਗ ਲਵਾ ਦਿਓ। ਸਾਨੂੰ ਇਹ ਨਹੀਂ ਪਤਾ ਤੇ ਗੁਰੂ ਭੋਗ ਕਿੱਥੇ ਲਾਉਂਦਾ ਹੈ, ਤੇ ਜਾਂ ਜਿਹੜੇ ਹੋਰ ਧਰਮਾਂ ਵਾਲੇ ਉਹ ਸਾਡਾ ਭੋਗ ਗੁਰੂ ਦਾ ਲਾਇਆ ਪ੍ਰਵਾਨ ਵੀ ਕਰਦੇ ਕਿ ਨਹੀਂ। ਉਹਨਾਂ ਨੂੰ ਤੇ ਇੱਥੋਂ ਤੱਕ ਪੜ੍ਹਾਇਆ ਹੁੰਦਾ ਕਿਤੇ ਗੁਰੂ ਘਰੋਂ ਪ੍ਰਸ਼ਾਦ ਮਿਲ ਜਾਵੇ ਵੀ ਬਾਹਰ ਸੁੱਟ ਆਉਂਦੇ, ਕਹਿੰਦੇ ਝਟਕੇ ਦਾ ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਸ ਕਰਕੇ ਗੁਰੂ ਕੀ ਸਾਧ ਸੰਗਤ ਜਿਨ੍ਹਾਂ ਨੂੰ ਮਰਜ਼ਾਦਾ ਆ ਗਈ ਤੇ ਉਹਨਾਂ ਦਾ ਜਿਹੜਾ ਭੋਜਨ ਵੀ ਅੰਮ੍ਰਿਤ ਬਣ ਜਾਂਦਾ ਹੈ। ਜਿਵੇਂ ਇੱਥੇ ਬਚਨ ਚੱਲਦਾ ਹੈ ਆਮ ਕਰਕੇ ਅੱਗੇ ਵੀ ਕਈ ਵਾਰਾਂ ਕਿ ਇਹ ਜਿਹੜੀ ਸਮੱਗਰੀ ਹੈ ਅਖੰਡ ਪਾਠ ਦੇ ਨਾਲ ਮਹਾਰਾਜ ਦੇ ਪ੍ਰਵਾਹ ਗੁਰਬਾਣੀ ਦੇ ਚੱਲਦੇ ਹਨ, ਕਿਉਂ ਰੱਖੀ ਜਾਂਦੀ ਹੈ? ਅੱਜ ਤੇ ਸਮਾਂ ਐਸਾ ਹਰ ਚੀਜ਼ ਨੂੰ ਕੱਟੀ ਜਾ ਰਹੇ ਹਨ, ਆਹ ਵੀ ਨਹੀਂ ਚਾਹੀਦਾ, ਆਹ ਵੀ ਨਹੀਂ ਚਾਹੀਦਾ। ਪਰ ਗੁਰੂ ਕੀ ਸਾਧ ਸੰਗਤ ਇਹ ਨਹੀਂ ਕਿ ਕਈ ਕਹਿ ਦਿੰਦੇ ਅੱਗ ਬੁਝਾਉਣ ਵਾਸਤੇ ਰੱਖਿਆ ਜਾਂਦਾ, ਕਿਤੇ ਅੱਗ ਲੱਗ ਜਾਵੇ। ਪਰ ਗੁਰੂ ਕੀ ਸਾਧ ਸੰਗਤ ਜੇ ਪਾਣੀ ਦਾ ਕੋਈ ਸਾਡੇ ਨਾਲ ਸੰਬੰਧ ਨਹੀਂ ਤੇ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਕਿੱਥੋਂ ਬਣਦਾ? ਕਿਸੇ ਦੇ ਕੋਲ ਢਿੱਲ ਮੱਠ ਹੋ ਜਾਵੇ ਤੇ ਸ਼ਰਧਾ ਭਾਵਨਾ ਵਾਲੇ ਕਹਿੰਦੇ ਗੁਰਬਾਣੀ ਪੜ੍ਹ ਦਿਓ। ਇੱਥੋਂ ਤੱਕ ਦੱਸਿਆ ਜਾਂਦਾ, ਸੰਖੇਪ ਵਿੱਚ ਬੇਨਤੀ ਹੈ ਕਿ ਬਹਾਦਰ ਸ਼ਾਹ ਜਿਹੜਾ ਔਰੰਗਜ਼ੇਬ ਦਾ ਲੜਕਾ ਸੀ, ਐਵੇਂ ਨਹੀਂ ਦਸਵੇਂ ਪਾਤਸ਼ਾਹ ਦੇ ਕੋਲ ਉਹ ਮੁੜ ਕੇ ਆ ਕੇ ਜੁੜਿਆ। ਇਹਦਾ ਜਨਮ ਜਿਹੜਾ ਸੀ ਉਹ ਹੋ ਨਹੀਂ ਸੀ ਰਿਹਾ, ਭਾਵ ਜਨਮ ਨਹੀਂ ਸੀ ਲੈਂਦਾ। ਮਾਤਾ ਦੀ ਬੜੀ ਤੰਗ, ਬੜੇ ਯਤਨ ਕੀਤੇ ਪਰ ਉਹਦੇ ਤੇ ਕਿਰਪਾ ਨਾ ਹੋਈ ਤੇ ਕਿਸੇ ਨੇ ਕਿਹਾ ਗੁਰੂ ਨਾਨਕ ਦੇ ਘਰ ਜਾ ਕੇ ਬੇਨਤੀ ਕਰੋ। ਉਸ ਵੇਲੇ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ, ਉਹਨਾਂ ਨੇ ਬੜਾ ਪਰਉਪਕਾਰ ਕੀਤਾ, ਗੁਰੂ ਕਾ ਬਾਗ ਲਵਾਇਆ, ਨਾਲ ਇੱਕ ਦਵਾਖਾਨਾ ਤਿਆਰ ਕੀਤਾ ਤੇ ਨਾਲ ਭਲਾ ਕੀਤਾ ਜੀਆਂ ਦਾ। ਜਦੋਂ ਜਾ ਕੇ ਬੇਨਤੀ ਕੀਤੀ ਸਿੱਖਾਂ ਉਹਦੇ ਪ੍ਰੇਮੀਆਂ ਨੇ, ਔਰੰਗਜ਼ੇਬ ਦੇ ਸੇਵਕਾਂ ਨੇ, ਤੇ ਮਹਾਰਾਜ ਜੀ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅੰਤਰ ਧਿਆਨ ਹੋ ਕੇ ਜਲ ਜਿਹੜਾ ਸੀ ਉਹਨੂੰ ਪਵਿੱਤਰ ਕਰਕੇ ਅੰਮ੍ਰਿਤ ਬਣਾ ਕੇ ਦਿੱਤਾ। ਜਦੋਂ ਕਹਿੰਦੇ ਜਾ ਕੇ ਉਹਦੀ ਮਾਤਾ ਦੀ ਰਸਨਾ ਤੇ ਉਹ ਅੰਮ੍ਰਿਤ ਲੱਗਾ ਛਕਿਆ, ਇੱਕਦਮ ਬਹਾਦਰ ਸ਼ਾਹ ਦਾ ਜਨਮ ਹੋ ਗਿਆ। ਉਚਾਰਨ ਕਰੋ ਸ੍ਰੀ ਵਾਹਿਗੁਰੂ। ਇਸ ਕਰਕੇ ਗੁਰੂ ਕੀ ਸਾਧ ਸੰਗਤ ਇਹਦੇ ਵਿੱਚ ਇੱਕ ਮੌਲੀ ਤੇ ਜਿਹੜੇ ਦਾਣੇ ਨਹੀਂ ਦੱਸੇ ਗਏ ਮਰਜ਼ਾਦਾ ਵਿੱਚ, ਪੁਰਾਤਨ ਮਰਜ਼ਾਦਾ ਵੇਖ ਲਓ ਜੋ ਟਕਸਾਲ ਵਾਲੇ ਮਹਾਂਪੁਰਖਾਂ ਨੇ ਵੀ ਲਿਖੀ ਹੈ। ਦਮਦਮੀ ਟਕਸਾਲ ਵਾਲੇ ਸੰਤ ਮਹਾਂਪੁਰਖ ਬਾਬਾ ਸੰਤ ਗੁਰਬਚਨ ਸਿੰਘ ਜੀ ਖਾਲਸਾ, ਉਹਨਾਂ ਤੋਂ ਪਹਿਲਾਂ ਪੋਥੀਆਂ ਨਹੀਂ ਸੀ ਛਪਾਉਂਦੇ। ਵੈਸੇ ਹੀ ਉਹਨਾਂ ਦਾ ਇੰਨਾ ਪਰਉਪਕਾਰ ਸੀ ਕਿ ਸੇਵਕ ਉਹਨਾਂ ਦੇ ਬਚਨ ਸੁਣ ਕੇ ਹੀ ਪੱਕੇ ਦ੍ਰਿੜ ਹੋ ਜਾਂਦੇ ਸਨ। ਸੰਗਤਾਂ ਦੇ ਕਹਿਣ ਤੇ ਉਹਨਾਂ ਗੁਰਬਾਣੀ ਪਾਠ ਦਰਸ਼ਨ ਤਿਆਰ ਕੀਤਾ। ਉਹਦੇ ਅਨੁਸਾਰ ਵੇਖੋ ਜੋ ਮਰਜ਼ਾਦਾ ਦਾ ਕੀ ਭਾਵ ਹੈ, ਜੋਤ ਦਾ ਕੀ ਹੈ, ਨਾਰੀਅਲ ਦਾ ਕੀ ਹੈ।
ਇਹ ਜੋ ਜੋ ਹਰ ਚੀਜ਼ ਦਾ ਭਾਵ ਦੱਸਿਆ ਹੈ। ਪਿੱਛੇ ਬਲੀਆਂ ਦਿੰਦੇ ਸਨ, ਮਹਾਰਾਜ ਨੇ ਸਾਨੂੰ ਰਹਿਤ ਕੀਤੀ ਹੈ। ਦਰਿਆਵਾਂ ਨਦੀਆਂ ਦੇ ਕਿਨਾਰੇ ਜਾ ਕੇ ਉਹ ਜਾਪ ਕਰਦੇ ਸਨ। ਸਤਿਗੁਰਾਂ ਨੇ ਕਿਹਾ, ਆਪਣੇ ਘਰ ਵਿੱਚ ਗੁਰਬਾਣੀ ਦਾ ਪਾਠ ਕਰਾਓ ਤੇ ਸਮੱਗਰੀ ਜਿਹੜੀ ਹੈ ਨਾਲ ਇਹਦੀ ਵਰਤੋਂ ਕਰੋ। ਸੋ ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਜਿਨ੍ਹਾਂ ਤੇ ਰਹਿਮਤ ਹੁੰਦੀ ਹੈ, ਉਹ ਫਿਰ ਲਾਹਾ ਲੈ ਲੈਂਦੇ ਹਨ। ਜੋ ਬਚਨ ਸਤ ਸਤ ਕਰ ਮਾਨੈ, ਤਿਸ ਆਗੇ ਕਾਢ ਧਰੀਜੈ। ਉਹਨੂੰ ਸਤਿਗੁਰੂ ਜੀ ਫਿਰ ਸਾਰੇ ਪਦਾਰਥ ਬਖਸ਼ ਦਿੰਦੇ ਹਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।